ਮਿੱਤਰੋ, ਅੱਜ ਮੇਰੀ ਮੁਹੱਲੇ ਦੇ ਵਿੱਚ ਇੱਕ ਬੰਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਮੈਂ ਉਹ ਬੰਦੇ ਨੂੰ ਗਲ ਤੋਂ ਫੜ ਲਿਆ ਅਤੇ ਉਹਨੂੰ ਮੈਂ ਕਿਹਾ, "ਤੂੰ ਮੈਨੂੰ ਜਾਣਦਾ ਨਹੀਂ ਓਏ?" ਉਹ ਬੰਦਾ ਚੁੱਪ। ਮੈਂ ਉਹਨੂੰ ਫੇਰ ਕਿਹਾ, ਮੈਂ ਕਿਹਾ, "ਤੂੰ ਮੈਨੂੰ ਜਾਣਦਾ ਨਹੀਂ ਮੈਂ ਕੌਣ ਆ?" ਇੰਨੇ ਨੂੰ ਉਹ ਬੰਦੇ ਦੇ ਘਰ ਦੇ ਵਿੱਚੋਂ ਇੱਕ ਸਰਦਾਰ ਲੰਬਾ 6 ਫੁੱਟ ਦਾ, ਹੱਥ ਵਿੱਚ ਡਾਂਗ ਫੜੀ ਹੋਈ ਮੇਰੇ ਵੱਲ ਨੂੰ ਆ ਗਿਆ। ਮੈਂ ਡਰ ਕੇ ਬੰਦੇ ਨੂੰ ਛੱਡ ਦਿੱਤਾ ਅਤੇ ਉਹਨੇ ਮੈਨੂੰ ਆਉਂਦੇ ਸਾਰ ਗਲਾਮੇ ਤੋਂ ਫੜ ਲਿਆ, ਕਹਿਣ ਲੱਗਾ, "ਕੌਣ ਆ ਤੂੰ ਓਏ? ਦੱਸ, ਬੋਲ, ਕੌਣ ਆ ਤੂੰ?" ਉਹ ਮੈਂ ਕਿਹਾ ਜੀ ਮੈਂ, ਹਾਂ ਦੱਸ। ਕਹਿੰਦਾ, "ਕੌਣ ਆ ਤੂੰ?" ਮੈਂ ਕਿਹਾ ਜੀ ਮੈਂ ਤਾਂ ਇੱਕ ਗਰੀਬ ਜਿਹਾ ਬੰਦਾ ਹਾਂ, ਕਲਿਆਣ ਟਾਕੀ ਸਿਨਮੇ ਦੇ ਸਾਹਮਣੇ ਮੈਂ ਚਾਹ ਬਣਾਉਂਦਾ ਹਾਂ ਜੀ।